ਲੁਧਿਆਣਾ ਦੇ ਨਵੇਂ ਪੁਲਿਸ ਕਮਿਸ਼ਨਰ ਨੇ ਕੱਢੇ ਵੱਟ, ਕੀਤੇ ਨਵੇਂ ਹੁਕਮ ਲਾਗੂ। ਰੇਹੜੀਆਂ, ਫੜ੍ਹੀਆਂ, ਢਾਬਿਆਂ, ਆਮ ਦੁਕਾਨਾਂ ਅਤੇ ਠੇਕਿਆਂ ਦੇ ਬਾਹਰ ਜਨਤਕ ਥਾਵਾਂ ਤੇ ਖੁੱਲ੍ਹੇਆਮ ਸ਼ਰਾਬ ਪੀਣ ਤੇ ਪਾਬੰਦੀ। ਰੇਤੇ ਦੀ ਢੁਆਈ ਸਮੇਂ ਤਰਪਾਲ ਨਾਲ ਢੱਕ ਕੇ ਚੱਲਣ ਦਾ ਹੁਕਮ। ਖੁੱਲ੍ਹੇਆਮ ਰੇਤੇ ਦੀ ਢੋਆ ਢੁਆਈ ਤੇ ਪਾਬੰਦੀ। ਰਾਤ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਸ਼ੋਰ, ਸੰਗੀਤ ਅਤੇ ਉੱਚੀ ਆਵਾਜ਼ ਵਿੱਚ ਲਾਊਡ ਸਪੀਕਰ, ਡੀਜੇ ਚਲਾਉਣ ਤੇ ਪਾਬੰਦੀ। ਹਸਪਤਾਲਾਂ ਤੇ ਵਿੱਦਿਅਕ ਸੰਸਥਾਵਾਂ ਦੇ ਸੌ ਮੀਟਰ ਦੇ ਘੇਰੇ ਅੰਦਰ ਸਾਰਾ ਦਿਨ ਸ਼ੋਰ, ਸੰਗੀਤ ਅਤੇ ਉੱਚੀ ਆਵਾਜ਼ ਵਿੱਚ ਲਾਊਡ ਸਪੀਕਰ, ਡੀਜੇ ਚਲਾਉਣ ਤੇ ਪਾਬੰਦੀ। ਬੈਂਕ ਏਟੀਐਮਜ਼ ਦੇ ਬਾਹਰ ਸ਼ਾਮ ਅੱਠ ਵਜੇ ਤੋਂ ਸਵੇਰੇ ਛੇ ਵਜੇ ਤੱਕ ਘੱਟੋ-ਘੱਟ ਇੱਕ ਸੁਰੱਖਿਆ ਕਰਮਚਾਰੀ ਤਾਇਨਾਤ ਕਰਨਾ ਲਾਜ਼ਮੀ। ਰੋਸ, ਧਰਨੇ, ਰੈਲੀ ਤੇ ਵਿਆਹ ਸ਼ਾਦੀਆਂ ਵਿੱਚ ਬਿਨਾਂ ਮਨਜ਼ੂਰੀ ਡਰੋਨ ਕੈਮਰੇ ਦੀ ਵਰਤੋਂ ਤੇ ਪਾਬੰਦੀ। ਲੁਧਿਆਣੇ ਅੰਦਰ ਪੈਂਦੀਆਂ ਜੇਲ੍ਹਾਂ ਦੇ ਪੰਜ ਸੌ ਮੀਟਰ ਦੇ ਦਾਇਰੇ ਵਿੱਚ ਡਰੋਨ ਕੈਮਰੇ ਦੀ ਵਰਤੋਂ ਤੇ ਮੁਕੰਮਲ ਪਾਬੰਦੀ। ਪੁਲਿਸ ਤੇ ਫੌਜੀ ਵਰਦੀਆਂ ਵੇਚਣ ਵਾਲਿਆਂ ਨੂੰ ਖਰੀਦਣ ਵਾਲਿਆਂ ਦਾ ਪੂਰਾ ਰਿਕਾਰਡ ਰੱਖਣ ਤੇ ਹਰ ਮਹੀਨੇ ਪੁਲਿਸ ਥਾਣੇ ਵਿੱਚ ਜਮ੍ਹਾਂ ਕਰਾਉਣ ਦੇ ਹੁਕਮ। ਢੋਆ ਢੁਆਈ ਵਾਲੇ ਵਾਹਨਾਂ ਵਿੱਚ ਸਵਾਰੀਆਂ ਢੋਣ ਤੇ ਸਖਤੀ ਨਾਲ ਪਾਬੰਦੀ। ਪ੍ਰਾਈਵੇਟ ਵਾਹਨਾਂ ਤੇ ਪੁਲਿਸ, ਆਰਮੀ ਤੇ ਹੋਰ ਸਰਕਾਰੀ ਮਹਿਕਮਿਆਂ ਦੇ ਅਣਅਧਿਕਾਰਤ ਨਾਮ ਲਿਖਣ ਤੇ ਲੋਗੋ ਲਾਉਣ ਤੇ ਪਾਬੰਦੀ। ਪੈਟਰੋਲ ਪੰਪਾਂ, ਗੈਸ ਏਜੰਸੀਆਂ, ਮੈਰਿਜ ਪੈਲਸਾਂ, ਮਾਲਸ ਤੇ ਮਨੀ ਐਕਸਚੇਂਜ ਦਫ਼ਤਰਾਂ ਲਈ ਸੀਸੀਟੀਵੀ ਕੈਮਰੇ ਲਾਉਣਾ ਕੀਤਾ ਲਾਜ਼ਮੀ ਤੇ ਇੱਕ ਮਹੀਨੇ ਦੀ ਰਿਕਾਰਡਿੰਗ ਰੱਖਣ ਦੇ ਹੁਕਮ। ਮਕਾਨ ਦੁਕਾਨ ਮਾਲਕਾਂ ਨੂੰ ਕਿਰਾਏਦਾਰਾਂ ਤੇ ਪੇਇੰਗ ਗੈਸਟਾਂ ਸਮੇਤ ਹਰ ਕਿਸਮ ਦੇ ਕਿਰਾਏਦਾਰ ਦੀ ਫੋਟੋ ਤੇ ਵੇਰਵਾ ਨੇੜਲੇ ਥਾਣੇ ਵਿੱਚ ਦਰਜ ਕਰਵਾਉਣ ਦੇ ਹੁਕਮ। ਲੁਧਿਆਣਾ ਦੇ ਨਵੇਂ ਪੁਲਿਸ ਕਮਿਸ਼ਨਰ ਨੇ ਕੱਢੇ ਵੱਟ, ਕੀਤੇ ਨਵੇਂ ਹੁਕਮ ਲਾਗੂ। ਰੇਹੜੀਆਂ, ਫੜ੍ਹੀਆਂ, ਢਾਬਿਆਂ, ਆਮ ਦੁਕਾਨਾਂ ਅਤੇ ਠੇਕਿਆਂ ਦੇ ਬਾਹਰ ਜਨਤਕ ਥਾਵਾਂ ਤੇ ਖੁੱਲ੍ਹੇਆਮ ਸ਼ਰਾਬ ਪੀਣ ਤੇ ਪਾਬੰਦੀ। ਰੇਤੇ ਦੀ ਢੁਆਈ ਸਮੇਂ ਤਰਪਾਲ ਨਾਲ ਢੱਕ ਕੇ ਚੱਲਣ ਦਾ ਹੁਕਮ। ਖੁੱਲ੍ਹੇਆਮ ਰੇਤੇ ਦੀ ਢੋਆ ਢੁਆਈ ਤੇ ਪਾਬੰਦੀ। ਰਾਤ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਸ਼ੋਰ, ਸੰਗੀਤ ਅਤੇ ਉੱਚੀ ਆਵਾਜ਼ ਵਿੱਚ ਲਾਊਡ ਸਪੀਕਰ, ਡੀਜੇ ਚਲਾਉਣ ਤੇ ਪਾਬੰਦੀ। ਹਸਪਤਾਲਾਂ ਤੇ ਵਿੱਦਿਅਕ ਸੰਸਥਾਵਾਂ ਦੇ ਸੌ ਮੀਟਰ ਦੇ ਘੇਰੇ ਅੰਦਰ ਸਾਰਾ ਦਿਨ ਸ਼ੋਰ, ਸੰਗੀਤ ਅਤੇ ਉੱਚੀ ਆਵਾਜ਼ ਵਿੱਚ ਲਾਊਡ ਸਪੀਕਰ, ਡੀਜੇ ਚਲਾਉਣ ਤੇ ਪਾਬੰਦੀ। ਬੈਂਕ ਏਟੀਐਮਜ਼ ਦੇ ਬਾਹਰ ਸ਼ਾਮ ਅੱਠ ਵਜੇ ਤੋਂ ਸਵੇਰੇ ਛੇ ਵਜੇ ਤੱਕ ਘੱਟੋ-ਘੱਟ ਇੱਕ ਸੁਰੱਖਿਆ ਕਰਮਚਾਰੀ ਤਾਇਨਾਤ ਕਰਨਾ ਲਾਜ਼ਮੀ। ਰੋਸ, ਧਰਨੇ, ਰੈਲੀ ਤੇ ਵਿਆਹ ਸ਼ਾਦੀਆਂ ਵਿੱਚ ਬਿਨਾਂ ਮਨਜ਼ੂਰੀ ਡਰੋਨ ਕੈਮਰੇ ਦੀ ਵਰਤੋਂ ਤੇ ਪਾਬੰਦੀ। ਲੁਧਿਆਣੇ ਅੰਦਰ ਪੈਂਦੀਆਂ ਜੇਲ੍ਹਾਂ ਦੇ ਪੰਜ ਸੌ ਮੀਟਰ ਦੇ ਦਾਇਰੇ ਵਿੱਚ ਡਰੋਨ ਕੈਮਰੇ ਦੀ ਵਰਤੋਂ ਤੇ ਮੁਕੰਮਲ ਪਾਬੰਦੀ। ਪੁਲਿਸ ਤੇ ਫੌਜੀ ਵਰਦੀਆਂ ਵੇਚਣ ਵਾਲਿਆਂ ਨੂੰ ਖਰੀਦਣ ਵਾਲਿਆਂ ਦਾ ਪੂਰਾ ਰਿਕਾਰਡ ਰੱਖਣ ਤੇ ਹਰ ਮਹੀਨੇ ਪੁਲਿਸ ਥਾਣੇ ਵਿੱਚ ਜਮ੍ਹਾਂ ਕਰਾਉਣ ਦੇ ਹੁਕਮ। ਢੋਆ ਢੁਆਈ ਵਾਲੇ ਵਾਹਨਾਂ ਵਿੱਚ ਸਵਾਰੀਆਂ ਢੋਣ ਤੇ ਸਖਤੀ ਨਾਲ ਪਾਬੰਦੀ। ਪ੍ਰਾਈਵੇਟ ਵਾਹਨਾਂ ਤੇ ਪੁਲਿਸ, ਆਰਮੀ ਤੇ ਹੋਰ ਸਰਕਾਰੀ ਮਹਿਕਮਿਆਂ ਦੇ ਅਣਅਧਿਕਾਰਤ ਨਾਮ ਲਿਖਣ ਤੇ ਲੋਗੋ ਲਾਉਣ ਤੇ ਪਾਬੰਦੀ। ਪੈਟਰੋਲ ਪੰਪਾਂ, ਗੈਸ ਏਜੰਸੀਆਂ, ਮੈਰਿਜ ਪੈਲਸਾਂ, ਮਾਲਸ ਤੇ ਮਨੀ ਐਕਸਚੇਂਜ ਦਫ਼ਤਰਾਂ ਲਈ ਸੀਸੀਟੀਵੀ ਕੈਮਰੇ ਲਾਉਣਾ ਕੀਤਾ ਲਾਜ਼ਮੀ ਤੇ ਇੱਕ ਮਹੀਨੇ ਦੀ ਰਿਕਾਰਡਿੰਗ ਰੱਖਣ ਦੇ ਹੁਕਮ।
ਮਕਾਨ ਦੁਕਾਨ ਮਾਲਕਾਂ ਨੂੰ ਕਿਰਾਏਦਾਰਾਂ ਤੇ ਪੇਇੰਗ ਗੈਸਟਾਂ ਸਮੇਤ ਹਰ ਕਿਸਮ ਦੇ ਕਿਰਾਏਦਾਰ ਦੀ ਫੋਟੋ ਤੇ ਵੇਰਵਾ ਨੇੜਲੇ ਥਾਣੇ ਵਿੱਚ ਦਰਜ ਕਰਵਾਉਣ ਦੇ ਹੁਕਮ।